ਹਾਂਜੀ ਮਿੱਤਰੋ, ਤੁਹਾਨੂੰ ਪਤਾ ਹੀ ਆ, ਮੁੰਡੇ ਵਿਆਹ ਤੇ ਸੱਦ ਲਏ ਤੇ ਕੰਮ ਲੇਬਰ ਦਾ ਕੰਮ ਲੈ ਰਿਹਾ ਇਹਨਾਂ ਨੂੰ। ਇਹ ਤੁਹਾਨੂੰ ਬਾਈ ਵਿਆਹ ਤੇ ਸੱਦਿਆ ਹੋਇਆ ਆ ਵੀ ਬਾਈ ਵਿਆਹ ਦੇ ਸਾਰੇ ਟੈਂਪੂ ਭਰਨ ਲਾਏ ਹੋਏ ਆ।
ਵਿਆਹ ਤੇ ਮੁੰਡੇ ਸਾਰੇ ਜਾਣੇ। ਆ ਕੇ ਪੂਰੇ ਸੈੱਟ ਕੀਤਾ, ਮਾਲ ਮੂਲ ਖਵਾ ਕੇ ਜਮਾ ਓਕੇ ਕੀਤੇ ਪਿਆ ਇਹ।
ਹਾਂ, ਜਮਾ ਯਾਰ।
ਇਹਨਾਂ ਦਾ ਹੁਣ ਕੰਮ ਲੈ ਰਹੇ ਆ।
ਬਾਬੇ ਤੁਸੀਂ ਦੇਖੋ, ਪੈਂਟ ਸ਼ਰਟ ਵਾਲੀ ਲੇਬਰ ਆ ਗਈ ਇੱਥੇ, ਪੈਂਟ ਸ਼ਰਟ ਵਾਲੀ। ਹਾਂ ਬਾਈ, ਬਾਈ ਸੋਨੂੰ ਵੀ ਵਿਆਹ ਤੇ ਸੱਦਿਆ ਹੋਇਆ, ਸੋਨੂੰ ਵੀ ਵਿਆਹ ਤੇ ਸੱਦਿਆ, ਸੋਨੂੰ ਵੀ ਵਿਆਹ ਤੇ ਸੱਦਿਆ ਹੋਇਆ ਬਾਈ।
ਟੱਚ ਕੱਢ ਕੇ ਆਇਆ ਪੂਰੇ ਟੱਚ।
ਯਾਰ ਵਿਆਹ ਤੇ ਸੱਦ ਕੇ ਬੰਦਾ ਲੇਬਰ ਵਾਲਾ ਕੰਮ ਕਰਾਉਂਦੇ ਹੋਗੇ।
ਕਰਾਉਣਾ ਬਾਈ, ਇਹੀ ਕਰਾਉਣਾ।
ਕੌਣ
ਲਿਫਾਫੇ ਕਿੱਥੇ ਰੱਖਣੇ ਆ?
ਤੁਸੀਂ ਦੇਖ ਸਕਦੇ ਹੋ, ਆਪਣੀ ਸਾਰੀ ਲੇਬਰ ਇਕੱਠੀ ਹੋਈ ਹੋਈ ਹੈ ਇੱਥੇ। ਦੇ ਆਨੇ ਹੋਰ ਬਾਈ, ਗਰਮੀ ਦੀ ਗੱਲ ਹੈ ਨਿੱਕੇ ਵੀ ਯਾਰ ਧੱਕਾ ਕਰਦੇ ਸੀ ਬੰਦਿਆਂ ਨਾਲ।
ਕੰਮਾਂ ਲਈ ਸੰਪਰਕ ਕਰੋ ਸਾਨੂੰ।
ਇਹ ਇਕੱਠੀ ਲੇਬਰ ਪੈਂਟ ਸ਼ਰਟ ਵਾਲੀ ਲੇਬਰ ਆਉਂਦੀ। ਹਾਂ ਵੀ ਕਹਿੰਦੇ ਤੂੰ ਦੱਸ ਯਾਰ, ਇਹ ਤਾਂ ਪੈਂਟ ਸ਼ਰਟ ਪਾ ਪਵਾ ਕੇ ਟੋਕਰੇ ਚਕਾਉਂਦੇ ਯਾਰ ਇਹ ਤੋਂ। ਹੱਥ ਯਾਰ ਦੇਖ, ਮਿਹਨਤ ਕਰਦਾ ਯਾਰ ਮੁੰਡਾ ਯਾਰ, ਹੁਣ ਕੀ ਕਰੀਏ। ਆਇਆ ਬਾਈ, ਤੂੰ ਦੋ ਸ਼ਬਦ ਦੱਸ ਕੀ ਕਹਿਣਾ ਚਾਹੁੰਦਾ। ਆਇਓ ਵੀ, ਇੱਕ ਹੋਰ ਭਾਂਡੇ ਦੇਗੇ ਦੂਗੇ ਚਕਾਉਣ ਵਾਲੇ ਹੈਗੇ ਆ ਤਾਂ ਆਇਓ।
ਕਹਿਣਾ ਮੈਂ ਤੇਰਾ ਸ਼ਬਦ ਦੱਸਦਾ ਨਿਕਲਣਾ ਮੂੰਹ ਚੋਂ।
ਹਾਂ,
ਮੈਂ ਤਾਂ ਇੰਨਾ ਕੁ ਦੇਖ ਗਿਆ
ਦੇਖੋ ਯਾਰ, ਬਹੁਤ ਇੱਥੇ ਜ਼ੁਲਮ ਕੀਤਾ ਜਾ ਰਿਹਾ ਯਾਰ ਸੰਗਤਾਂ ਤੇ, ਇੰਨਾ ਜ਼ੁਲਮ ਬਾਈ। ਹੋਰ ਬਾਈ ਕਿਵੇਂ ਆ, ਠੀਕ ਆ? ਕਿਵੇਂ ਚੱਲਦਾ ਕੰਮ ਕਾਰ ਫਿਰ ਤੇਰਾ? ਬੰਦ ਹੋ ਗਿਆ ਹੁਣ, ਆਹ ਵਿਆਹ ਤੋਂ ਬਾਅਦ ਬੰਦ ਹੋ ਗਿਆ ਹੈ। ਆਹ ਬਾਕੀ ਦਾ ਕਹਿੰਦਾ ਬਹੁਤ ਵਿਆਹ ਦੇਖਿਆ, ਇਹੋ ਜਿਹਾ ਵਿਆਹ ਨਹੀਂ ਦੇਖਿਆ ਮੈਂ। ਬਾਈ ਵੀ ਕਹਿੰਦਾ ਬਾਕੀ ਦਾ ਬਹੁਤ ਵਿਆਹ ਦੇਖਿਆ ਮੈਂ, ਇਹੋ ਜਿਹਾ ਵਿਆਹ ਨਹੀਂ ਦੇਖਿਆ। ਹਾਂ ਐ ਬਾਈ, ਤੂੰ ਦੱਸ ਕਿੰਨੇ ਗੇੜੇ ਮਾਰ ਕੇ ਤੇਰੇ ਕੋਲ ਯਾਰ, ਤੇਰੇ ਤੇ ਭਰੋਸਾ ਹੀ ਨਹੀਂ ਰੱਖਦੇ ਯਾਰ। ਇਹ ਵੀ ਗੱਲ ਹੈਗੀ ਆ ਨਾ, ਹਲਵਾਈ ਨੂੰ ਚੁੱਲ੍ਹਾ ਹਿੱਲਣਾ ਚਾਹੀਦਾ। ਮੰਨਦੇ ਨਹੀਂ ਹੈ ਯਾਰ ਬਾਬੇ ਬਹੁਤ ਅੰਦਰ ਦੇਖ, ਕੋਈ ਝਾੜੂ ਝੂੜੂ ਤਾਂ ਨਹੀਂ ਮਾਰਨਾ।
ਨਾ ਨਾ, ਇਹਦਾ ਦੇਗ ਵੀ ਚਕਾਉਂਦੇ ਆ।
ਆਹ ਦੇਖ ਸਕਦੇ ਹੋ ਬਾਈ ਤੁਸੀਂ। ਆ ਬਾਈ ਇਹ ਰਹਿ ਗਿਆ। ਹੁਣ ਲੇਬਰ ਦੇਖਦੇ ਆ, ਦੇਖ ਸਕਦੇ ਹੋ ਤੁਸੀਂ। ਚਲੋ ਕੋਈ ਹਾਂ, ਇਹ ਵੀ
ਝਾੜੂ ਮਾਰਨਾ ਬਾਈ ਹੁਣ।
ਬਾਕੀ ਓਏ ਝਾੜੂ ਲੈ ਕੇ ਆਓ ਬਾਈ, ਮੈਂ ਝਾੜੂ ਹੀ ਮਾਰਨਾ।
ਸਟੇਟ ਫਿੱਟਾਂ ਪਾ ਪਾ ਆਏ ਸੀਗੇ।
ਹਾਂ,
ਉਹਦੇ ਕੰਮ ਕਰੋ ਹਲਾ, ਤੁਹਾਨੂੰ ਇਹੀ ਕੰਮ ਵਾਸਤੇ ਪਿਆ ਇਹਨਾਂ ਨੇ।
ਇਹ ਵੀ ਦੇਗਾ ਰੱਖਣਾ ਜੀ। ਮੈਂ ਬੁਲਾਉਣਾ ਪੈਂਟ ਸ਼ਰਟ ਵਾਲੀ ਲੇਬਰ। ਕਿਵੇਂ YouTube ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ। ਦੱਸ ਦੋ ਬਈ, ਹਲਵਾਈ ਆ ਗਏ, ਬਹੁਤ ਘੈਂਟ ਕੰਮ ਕੀਤਾ ਤੁਸੀਂ ਦੇਖ ਹੀ ਸਕਦੇ ਹੋ ਬਾਈ। ਇਹ ਪਾਵਰ ਨਹੀਂ ਜਾਂਦਾ, YouTube famous ਹੋ ਜਾਏਗਾ ਬਾਈ, ਫੇਮਸ। ਤੈਨੂੰ ਐ ਬੰਦੇ ਮਿਲਣ ਆਇਆ ਕਰਨਗੇ ਬੰਦੇ। ਓਏ ਚਟਨੀ ਆ, ਓਏ ਚਟਨੀ ਆ, ਉਹ ਕਹਿ ਦੋ ਲੈ ਜਾਓ। ਇਹ ਲੇਬਰ ਦਾ ਆਪਾਂ ਸੰਭਾਲਾ ਸਮਾਨ। ਹੈਂ। ਭੱਜ ਗਿਆ। ਉਧਰ ਕੀ ਆ ਬਾਈ? ਉਹ ਖੜ ਜਾ, ਖੜ ਜਾ, ਖੜ ਜਾ, ਓਏ ਆ ਗਈ, ਆ ਗਈ। ਓਏ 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 ਓਏ, ਖੜ ਜਾ, ਖੜ ਜਾ, ਖੜ ਜਾ। ਉਹ ਸ਼ਬਦ ਬੋਲ, ਇੱਥੇ ਵਿਆਹ ਤੇ ਆਉਣਾ ਚਾਹਵੇਂਗਾ ਦੁਬਾਰਾ ਤੋਂ?
ਆਨੰਦ ਮਾਣੀ ਜਾਂਦਾ ਆਹ ਇਹ ਲੋ ਬਈ, ਬੰਦੇ ਵਿਆਹ ਦੇ ਸੱਦੇ ਹੋਏ ਆਗੇ।
ਮਗਰ ਤਾਂ ਭਾਈ ਅਸੀਂ ਜਾਂਦਾ ਲੰਬੀ।
ਆਹ ਬਈ ਪ੍ਰੀਆ ਬੈਠਾ ਬੰਦਾ ਹੱਸੀ ਜਾਂਦਾ ਯਾਰ। ਐਵੇਂ ਨਹੀਂ ਕਰਨਾ ਇਹ, ਜੇ ਨਿੱਕੇ ਵਿਆਹ ਤੇ ਸੱਦਣਾ ਹੁੰਦਾ ਨਾ ਬੰਦਿਆਂ ਨੂੰ, ਰਿਸਪੈਕਟ ਕਰਿਆ ਹੋਇਆ ਸਾਰੇ।
ਚਾਹ ਚਾਹ ਪਾਣੀ ਪੀ ਕੇ, ਚਾਹ ਪਾਣੀ ਪਿਆ ਕੇ ਕੁੱਤੇ ਖਾਣੀ ਕਰੀ ਜਾਂਦੇ।
ਆ ਦੇ ਕੇ ਢਵਾਈ ਜਾਂਦਾ ਉਹ ਮਹਾ ਮੋਹਲਵਾਰ ਬੰਦਾ ਬਈ, ਇਹ ਨਾਲ ਭੇਜਿਆ ਵਾ। ਦੱਸੋ ਇਹਦੇ ਬਾਰੇ ਦੋ ਸ਼ਬਦ ਵੀ ਬੋਲ ਦਿਓ ਕਮੈਂਟਾਂ 'ਚ, ਠੀਕ ਆ?
ਇਹਨੇ ਨਹੀਂ ਸਾਡੇ ਛੋਲੇ ਵੰਡਾਏ ਆ ਵਾਲੇ ਸਾਰੇ।
ਹਾਂ ਬਈ।
ਓਏ ਮੜਿਆ ਉਧਰ ਕੈਮਰਾ ਮਾਰੋ, ਛੋਲੇ ਕਾਹਦੇ ਵਾਸਤੇ ਲਿਆਤੇ ਸੀ ਇਹਨਾਂ ਨੇ, ਕਾਲੇ ਛੋਲੇ?
ਬਈ ਬੰਦੇ ਸਮਾਨ ਛੱਡਣ ਭੇਜੇ ਹੋਏ, ਹਾਲੇ ਬਰਫੀਆਂ ਕੱਢ ਕੱਢ ਖਾਈ ਜਾਂਦੇ ਆ। ਆਹ ਇਹਦੇ ਮੂੰਹ ਦੇ ਵਿੱਚ ਪੂਰਾ ਟੁੱਟ ਹੋਇਆ ਹੋਇਆ ਇਹਨੇ। ਆਹ ਯਾਰ ਡੱਬਾ ਵੀ ਦੇ ਸਕਦੇ ਤੁਸੀਂ ਬਈ। ਆਹ ਬਰਫੀ ਦੇ ਭਰਿਆ ਪਿਆ। ਆਹ ਹਾਲੇ ਭੂਰ ਝੂਰ ਵੀ ਨਹੀਂ ਛੱਡੀ ਬਈ ਬੰਦਿਆਂ ਨੇ, ਦੇਖ ਲਓ। ਆਹ ਆਹ ਨਿੱਕੇ ਦੋ ਸ਼ਬਦ ਕਹੇ ਇਹਨਾਂ ਬਾਰੇ। ਐਵੇਂ ਨਹੀਂ ਕਰਨਾ ਚਾਹੀਦਾ ਯਾਰ, ਜੇ ਬੰਦੇ ਨੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈਗੀ।
ਯਾਰ ਨਿੱਕੇ ਘਰ ਆ ਜਾ, ਇੱਥੇ ਮੈਂ ਕ੍ਰੋਸਿੰਗ ਕਰਾਉਣਾ ਯਾਰ, ਸਾਡੀ ਕੁੱਤੇ ਦੀ ਬਹੁਤ ਵਾਰੀ।
ਆਹੀ ਨਿੱਕੇ ਘਰ ਆ ਬਈ। ਵੀਰੇ ਤੁਸੀਂ ਦੇਖ ਸਕਦੇ ਹੋਗੇ, ਇਹ ਸਾਰੇ ਬੰਦੇ ਵਿਆਹ ਤੇ ਆਏ ਹੋਏ ਹੈਗੇ। ਹੋਰ ਬਈ ਹਰਜੋਤ ਕਿਵੇਂ ਆ? ਆ ਸਾਰੇ ਬੰਦੇ ਵਿਆਹ ਤੇ ਆਏ ਹੋਏ ਆ, ਉਹ ਦੇਖੋ ਢੋਣ ਲੱਗੇ ਹੋਏ ਸਮਾਨ। ਯਾਰ ਬੰਦੇ ਕਰਦੇ ਤਾਂ ਬਾਹਲੀ ਮਾੜੀ ਹੈਗੇ। ਦੋ ਬੰਦੇ ਉਹ ਪਰੇ ਹੈਗੇ ਉਹਦੇ ਗੇਟ ਤੇ ਉਹਲੇ। ਯਾਰ ਹੁਣ ਨਿੱਕੇ ਮੈਂ ਤੈਨੂੰ ਇੱਕ ਗੱਲ ਹੀ ਕਹਿਣਾ ਚਾਹੁੰਦਾ ਵਾਂ, ਠੀਕ ਆ? ਯਾਰ ਤਾਂ ਤੈਨੂੰ ਬਹੁਤ ਮਿਲ ਜਾਣੇ ਆ, ਪਰ ਲੇਬਰ ਵਾਲੇ ਨਹੀਂ ਮਿਲਣੇ, ਇਦਾਂ ਦੇ ਨਹੀਂ ਮਿਲਣੇ ਦਾ ਸਰਜੋਤ।
ਜਮਾ ਨਹੀਂ ਮਿਲਣੀ ਵੀਰੇ, ਜਮਾ ਵੀ ਨਹੀਂ।
ਬਹੁਤ ਯਾਰ ਮਿਲ ਜਾਣਗੇ ਤੈਨੂੰ ਜ਼ਿੰਦਗੀ 'ਚ।
ਆਪਦੇ ਵਾਰੀ ਸਾਲੇ ਨੇ ਆਉਣਾ ਨਹੀਂ, ਦੇਖੀ।
ਦੇਖਦਾ ਨਿੱਕੇ ਤੂੰ ਸਾਡੇ ਵਿਆਹਾਂ 'ਚ ਕਿੰਨਾ ਕੰਮ ਕਰਾਉਣਾ। ਪ੍ਰਿੰਸ, ਪ੍ਰਿੰਸ ਦੋ ਸ਼ਬਦ ਨਿੱਕੇ ਨੂੰ ਕਹਿ ਯਾਰ, ਇਹ ਸਾਲ ਨੂੰ ਬਲੌਗ ਚੋਂ ਬਾਹਰ ਕੱਢ ਓਏ ਐਡਿਟ ਕਰਕੇ। ਚੱਕ ਲਾ, ਚੱਕ ਲਾ ਆ ਬਈ ਜੱਸ। ਹਾਂ, ਹੌਸਲਾ ਵੀ ਹੁੰਦਾ ਬੰਦੇ ਕੋਲ।
ਅਸੀਂ ਤਾਂ ਦੂਜੇ ਪਿੰਡੋਂ ਆਇਆ ਤੂੰ ਕਰਦੇ ਆ। ਆ ਫੁੱਲ ਰਿਹਾ ਗੋਭੀ ਦਾ।
ਹੈ
ਅਸੀਂ ਤਾਂ ਦੂਜੇ ਪਿੰਡੋਂ ਆਇਆ ਪੂਰਾ ਗੱਲ ਆ।
ਦੂਜੇ ਪਿੰਡਾਂ ਵਾਲਿਆਂ ਤੋਂ ਬਈ ਦੇਖ ਲਓ, ਐਵੇਂ ਕੰਮ ਕਰਾਉਂਦੇ ਆ ਇਹ।
ਦੇਖੀ ਜਾਂਦੇ ਵੀ ਆਹੀ ਕਰੀ ਜਾਂਦੇ ਆ।
ਹਾਂ।
ਨਵੇਂ ਕੱਪੜੇ ਪਾ ਕੇ ਆਏ।
ਚਲੋ ਚਲੋ, ਲੇਬਰ ਆਉਣਾ ਆ, ਲੇਬਰ ਹੁਣ ਨਵੇਂ ਪੈਂਟ ਸ਼ਰਟ ਪਾ ਕੇ ਆਉਂਦੀ ਆ। ਹਾਂ, ਆ ਰਿਐਕਸ਼ਨ ਦੇਖ ਸਕਦੇ ਤੁਸੀਂ, ਰਿਐਕਸ਼ਨ ਦੇਖ ਸਕਦੇ ਹੋ ਤੁਸੀਂ। ਆ ਗਿਆ, ਆ ਗਿਆ ਵੀਰੇ।
ਕੋਈ ਬਲੌਗ ਬਣਾ ਦਾ ਉਹ ਨਾ ਰਹਿ ਜੀ।
ਹਾਂ, ਉਹ ਨਾ ਰਹਿ ਜੇ, ਸਹੀ ਗੱਲ ਆ ਯਾਰ। ਚੱਕੀ ਚੱਲ ਓਏ, ਦੇਖ ਲੈ ਸਾਲੇ ਭੂਰ ਝੂਰ ਵੀ ਨਹੀਂ ਛੱਡੀ ਯਾਰ, ਬਾਕੀ ਗੱਲਾਂ ਦੀਆਂ ਗੱਲਾਂ।
ਓਏ ਓਏ, ਹੀਰਾ ਪਨੀਰ ਆ, ਜਮਾ ਹੀਰਾ ਪਨੀਰ ਆ।
ਭੂਰ ਝੂਰ ਤਾਂ ਛੱਡ ਦੇ ਨਿੱਕੇ ਯਾਰ, ਬਾਕੀ ਗੱਲਾਂ ਦੀਆਂ ਗੱਲਾਂ।
ਆ ਵੀ ਪ੍ਰਿੰਸ ਖਿੱਚਦੇ ਯਾਰ, ਉਹ ਡੱਬੀਆਂ ਵੀ ਨਹੀਂ ਛੱਡੀਆਂ, ਦੇਖ ਲੈ ਨਿੱਕੇ ਉਹਨਾਂ ਨੇ ਉੱਤੇ ਓਏ।
ਯਾਰ ਉੱਥੇ ਤਾਂ ਸਾਰਾ ਕੁਝ ਘਰੋਂ ਗਿਆ, ਤੂੰ ਮੈਂ ਬੋਲੀ ਜਾਂਦਾ।
ਹੈਂ, ਇਹ ਟੋਕਰਾ ਆਪਣੇ ਘਰ ਨੂੰ ਲੈ ਕੇ ਚੱਲ ਓਏ, ਕਰ ਕਰ ਗਾਂਹ ਨੂੰ ਓਏ।
ਚੱਲ ਬਾਬਾ ਜਾਣ ਦੇ।
ਓਏ ਹੈ ਓਏ ਗੱਗੀ, ਜਾਣ ਦੇ ਥੋੜੀ ਗਾਂਹ ਨੂੰ, ਆਪਾਂ ਟੋਕਰੇ ਘਰੀ ਛੱਡੇ ਹੁੰਦੇ ਆਪਣੇ।
ਓਏ ਹਲੇ ਲੈ ਜਾਂਦੇ ਖਰਾਬ ਹੀ ਹੋਣੇ ਆ।
ਕਿਹੜੀ ਹੁੰਦੀ ਆ ਬਈ ਮਿਹਨਤ? ਆਹ ਹੱਥ ਦੇਖੋ ਬਈ, ਆ ਬੰਦੇ ਯਾਰ ਦੇਖੋ।
ਆਹ ਤਾਂ ਰਾਤ ਨਹੀਂ ਹੈਗਾ ਸੀ।
ਹੈ ਤਾਂ ਤੂੰ ਰਾਤ ਨਹੀਂ ਸੀਗਾ।
ਰਾਤ ਨੂੰ 12:30 ਵਜੇ ਛੱਡ ਕੇ ਆਇਆ। ਪੂਰੇ ਲੈ ਗਏ।
ਤੋਲੋ ਤੋਲੋ ਬਾਈ ਹੱਥ ਯਾਰ, ਤੁਸੀਂ ਬਹੁਤ ਮਿਹਨਤ ਕੀਤੀ ਆ। ਤੁਹਾਨੂੰ ਯਾਰ ਪੂਰਾ ਸਨਮਾਨਿਤ ਕਰਨਾ ਗੁੱਗੀ, ਤੈਨੂੰ ਸਪੈਸ਼ਲ ਯਾਰ ਸਨਮਾਨ ਕਰਾਂਗੇ ਤੇਰਾ। ਚਲੋ ਬਾਈ, ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ।
ਕਿਹਦਾ ਡਰਾਈਵਰ ਆ ਬਾਈ ਸਾਡਾ?